ਗਉੜੀ ਪੂਰਬੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰਿ ਕੀਰਤਿ ਆਖੀਐ ਕਰਤੇ ਕਾ ਹੋਇ ਵਿਚਾਰੋ। ਤਿਤ ਘਰ ਗਾਵੋ ਸੋਹਿਲਾ ਸਿਮਰਹੁ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਹਉ ਵਾਰੀ ਜਾਉ ਜਿਤ ਸੋਹਿਲੇ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਤੇਰੇ ਦਾਨੇ ਕੀਮਤ ਨਾ ਪਵੈ ਤਿਸ ਦਾਤੇ ਕਵਣ ਸੁਮਾਰ। ਸੰਪਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਸੱਦਣਹਾਰਾ ਸਿਮਰਿਐ ਨਾਨਕ ਸੇ ਦੇਹ ਅਵਨ। ਸੱਦਣਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਗੁਰੂ ਪਿਆਰ ਵਾਲਿਓ, ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਸਤਵੰਜਾ ਤੇ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਜੋ ਸੋਹਿਲਾ ਬਾਣੀ ਦੇ ਵਿੱਚੋਂ ਹੈ, ਸੋਹਿਲਾ ਸਾਹਿਬ ਬਾਣੀ ਦੇ ਵਿੱਚੋਂ ਹੈ। ਗਉੜੀ ਪੂਰਬੀ ਦੀਪਕੀ ਮਹੱਲਾ ਪਹਿਲਾ, ਗਉੜੀ ਰਾਗ ਅੰਦਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੀ ਹੈ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਤੇ ਸਾਰੀ ਸ੍ਰਿਸ਼ਟੀ ਦੀ ਸਾਂਭ ਸੰਭਾਲ ਕਰਕੇ ਉਹਨੂੰ ਸਮੇਟਣ ਵਾਲਾ ਵੀ ਇੱਕੋ ਹੀ ਹੈ। ਹੋਰ ਕਿਸੇ ਪਾਸੇ ਸਾਡਾ ਧਿਆਨ ਨਾ ਜਾਵੇ, ਕੋਈ ਜਾਂ ਤਿੰਨ ਜਾਣੇ ਸੰਭਾਲ ਸਾਂਭ ਸੰਭਾਲ ਕਰਦੇ ਨੇ ਜਾਂ ਕੋਈ ਵੱਖਰਾ ਵੱਖਰਾ ਨਹੀਂ ਹੈ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਗੁਰਪ੍ਰਸਾਦ, ਇਹ ਗੁਰੂ ਦੀ ਕਿਰਪਾ ਸਦਕਾ ਉਹਦੀ ਪ੍ਰਾਪਤੀ ਹੁੰਦੀ ਹੈ ਅਕਾਲ ਪੁਰਖ ਵਾਹਿਗੁਰੂ ਦੀ। ਮਹਾਰਾਜ ਸਮਝਾਉਣਾ ਕਰਦੇ ਨੇ, ਜੈ ਘਰਿ ਕੀਰਤਿ ਆਖੀਏ ਕਰਤੇ ਕਾ ਹੋਏ ਵਿਚਾਰੋ। ਜੈ ਘਰ ਕੀਰਤ ਹਿਰਦੇ ਘਰ ਵਿੱਚ ਤੇ ਸਤਸੰਗ ਵਿੱਚ, ਗੁਰੂ ਦੀ ਸਤਸੰਗ ਵਿੱਚ, ਗੁਰੂ ਦੀ ਸੰਗਤ ਵਿੱਚ ਆ ਜੀ ਗੱਲ ਇਹ।
ਗੁਰੂ ਗ੍ਰੰਥ ਸਾਹਿਬ ਦੀ ਸੰਗ ਸੰਗਤ ਵਿੱਚ ਕੀਰਤ ਦਾ ਮਤਲਬ ਉਹਦੀ ਕੀਰਤੀ ਕਰਨੀ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ। ਜਿਹੜੇ ਘਰ ਵਿੱਚ ਕੀਰਤੀ ਹੁੰਦੀ ਹੈ, ਉਹਦਾ ਨਾਮ ਆਖਿਆ ਜਾਂਦਾ, ਉਹਦਾ ਨਾਮ ਲਿਆ ਜਾਂਦਾ, ਉਸ ਕਰਤੇ ਪ੍ਰਭੂ ਪਰਮਾਤਮਾ ਦੇ ਵਿਚਾਰ ਹੋ ਰਹੀ ਹੈ, ਉਹਦੇ ਨਾਮ ਦੀ ਵਿਚਾਰ ਹੋ ਰਹੀ ਹੈ, ਬਾਣੀ ਦੀ ਵਿਚਾਰ ਹੋ ਰਹੀ ਹੈ। ਮਹਾਰਾਜ ਕਹਿੰਦੇ ਨੇ, ਤਿਤ ਘਰ ਗਾਵੋ ਸੋਹਲਾ ਸਿਮਰੋ ਸਿਰਜਣਹਾਰੋ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰ, ਉਹਦੇ ਸੋਹਲੇ ਗਾ, ਉਹਦੇ ਗੀਤ ਗਾ। ਸੋਹਲੇ ਦਾ ਮਤਲਬ ਆ ਖੁਸ਼ੀ ਦਾ ਗੀਤ। ਜਿਵੇਂ ਆਪਾਂ ਹੁਣ ਤਾਂ ਵੈਸੇ ਸ਼ਬਦ ਮੈਂ ਸੁਣਿਆ ਨਹੀਂ ਆਮ, ਆਪਾਂ ਜਦੋਂ ਪਹਿਲਾਂ ਸੁਣਦੇ ਹੁੰਦੇ ਸੀ ਤਾਂ ਜੇ ਕਿਸੇ ਦੀ ਕੋਈ ਸਿਫਤ ਸਲਾਹ ਕਰਦਾ ਨਾ, ਆਪਾਂ ਇਹ ਗੱਲ ਕਹਿੰਦੇ ਹੁੰਦੇ ਸੀ ਇਹ ਤਾਂ ਉਹਦੇ ਹੀ ਸੋਹਲੇ ਗਾਉਂਦਾ। ਅਸੀਂ ਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਸੋਹਲੇ ਗਾਉਣੇ ਆ ਤੇ ਗੁਰੂ ਦੇ ਸੋਹਲੇ ਗਾਉਣੇ ਆ। ਗੁਰੂ ਦੇ ਸੋਹਲੇ ਕੀ ਗਾਉਣੇ ਆ, ਕਿਵੇਂ ਗਾਉਣੇ ਆ? ਗੁਰਬਾਣੀ ਪੜ੍ਹਨੀ ਆ। ਗੁਰੂ ਦੇ ਸੋਹਲੇ ਗਾਏ ਗਏ ਤੇ ਗੁਰਬਾਣੀ ਦੇ ਸੋਹਲੇ ਗਾਉਂਦਿਆਂ ਗਾਉਂਦਿਆਂ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਹੋ ਰਹੀ ਹੈ। ਦੇਖੋ ਕਿੰਨਾ ਸੌਖਾ ਗੁਰੂ ਸਾਹਿਬ ਨੇ ਕਿੰਨਾ ਸੌਖਾ ਸਾਨੂੰ ਕਰਤਾ ਵੀ ਨਾਲੇ ਗੁਰੂ ਦੀ ਉਸਤਤੀ ਹੋਈ ਜਾਂਦੀ ਆ, ਗੁਰੂ ਦੇ ਸੋਹਲੇ ਗਾਈ ਚੱਲ, ਨਾਲੇ ਪ੍ਰਭੂ ਪਰਮਾਤਮਾ ਦੀ ਉਸਤਤੀ ਹੋ ਰਹੀ ਹੈ। ਜੈ ਘਰਿ ਕੀਰਤਿ ਆਖੀਐ ਕਰਤੇ ਕਾ ਹੋਇ ਵੀਚਾਰੋ। ਸਤ ਸੰਗਤ ਦੇ ਵਿੱਚ ਤੇ ਤੇਰੇ ਹਿਰਦੇ ਘਰ ਦੇ ਵਿੱਚ ਪ੍ਰਭੂ ਪਰਮਾਤਮਾ ਦਾ ਖਿਆਲ ਹੀ ਹੋਣਾ ਚਾਹੀਦਾ ਹੈ। ਉਹਦੇ ਹੀ ਸੋਹਲੇ ਗਾਉਣੇ ਨੇ, ਉਹਦੇ ਹੀ ਗੀਤ ਗਾਉਣੇ ਨੇ। ਤਿਤ ਘਰ ਗਾਵੋ ਸੋਹਲਾ ਸਿਮਰੋ ਸਿਰਜਣਹਾਰੂ। ਉਸ ਸਿਰਜਣਹਾਰੇ ਨੂੰ ਸਿਮਰ ਭਾਈ, ਮਹਾਰਾਜ ਕਹਿੰਦੇ ਨੇ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਲਾ। ਮਹਾਰਾਜ ਕਹਿੰਦੇ ਨੇ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਲਾ, ਮੇਰੇ ਅਕਾਲ ਪੁਰਖ ਵਾਹਿਗੁਰੂ ਦਾ ਗੀਤ ਗਾ, ਉਹਦੇ ਗੀਤ ਗਾ, ਹੋਰ ਨਾ ਗੀਤ ਜ਼ਬਾਨ ਤੇ ਆਉਣ ਦੇਈਂ ਕੋਈ। ਜਿਹੜੇ ਗਾਉਂਦੇ ਨੇ, ਹਉ ਵਾਰੀ ਜਾਉ ਜਿਤ ਸੋਹਲੇ ਸਦਾ ਸੁਖ ਹੋਏ। ਮਹਾਰਾਜ ਕਹਿੰਦੇ ਉਹ ਤੋਂ ਬਲਿਹਾਰ ਜਾਈਏ ਜਿਹਦੇ ਸੋਹਲੇ ਗਾਉਣ ਦੇ ਨਾਲ ਸਦਾ ਹੀ ਸੁੱਖ ਮਿਲਦਾ ਹੈ। ਪ੍ਰਭੂ ਪਰਮਾਤਮਾ ਦੀ ਬਾਣੀ ਪੜ੍ਹਨ ਸੁਣਨ ਨਾਲ ਅਕਾਲ ਪੁਰਖ ਵਾਹਿਗੁਰੂ ਦੇ ਸੋਹਲੇ ਗਾਏ ਜਾਂਦੇ ਨੇ ਤੇ ਸਦਾ ਸੁੱਖ ਮਿਲਦਾ ਜੀਵ ਨੂੰ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਨਿਤ ਨਿਤ ਜੀਆਂ ਦੀ ਸਾਂਭ ਸੰਭਾਲ ਕਰਦਾ, ਉਹ ਦੇਖ ਰਿਹਾ, ਦੇਖ ਰੇਖ ਕਰ ਰਿਹਾ ਅਕਾਲ ਪੁਰਖ ਵਾਹਿਗੁਰੂ ਦਾਤਾਂ ਦੇਣ ਵਾਲਾ।
ਤੇਰੇ ਦਾਨੇ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ। ਤੇਰੇ ਤੇਰੀਆਂ ਦਾਤਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ। ਮਹਾਰਾਜ ਕਹਿੰਦੇ ਨਹੀਂ ਪਾਈ ਜਾ ਸਕਦੀ ਨਾ। ਆਪਾਂ ਆਪਣੇ ਲਈ ਧਿਆਨ ਮਾਰੋ, ਚਲੋ ਬਾਕੀ ਸੁੱਖ ਸਹੂਲਤਾਂ ਛੱਡ ਕੇ ਤੁਸੀਂ ਆਪਣੇ ਸਰੀਰ ਲਈ ਕੋਈ ਧਿਆਨ ਮਾਰੋ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਸੋਹਣਾ ਸੁੰਦਰ ਸਰੀਰ ਦਿੱਤਾ, ਕਿਸੇ ਵੀ ਕੀਮਤ ਤੇ ਨਹੀਂ ਮਿਲ ਸਕਦਾ ਇਹ। ਕਿ ਮਿਲ ਜਾਂਦਾ? ਨਹੀਂ, ਕਿਸੇ ਵੀ ਕੀਮਤ ਤੇ ਇਹ ਸਰੀਰ ਨਹੀਂ ਮਿਲਦਾ। ਇੱਕ ਇਹ ਕੁਦਰਤ ਦੀ ਕਿਰਪਾ ਸਦਕਾ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ, ਕੁਦਰਤ ਦੇ ਨਿਯਮ ਮੁਤਾਬਕ ਇਹ ਸਰੀਰ ਮਿਲਿਆ ਮਾਤਾ ਪਿਤਾ ਦੇ ਸੰਯੋਗ ਤੋਂ। ਫਿਰ ਇਹਦਾ ਕੰਡੱਬ ਦੇਖੋ ਤੁਸੀਂ, ਦੋ ਅੱਖਾਂ ਦਿੱਤੀਆਂ ਬੇਸ਼ਕੀਮਤੀ ਦੇਖਣ ਵਾਸਤੇ, ਕੰਨ ਸੁਣਨ ਵਾਸਤੇ, ਜੀਭਾ ਬੋਲਣ ਵਾਸਤੇ, ਦੰਦ ਪਦਾਰਥ ਛਕਣ ਵਾਸਤੇ। ਇਹਦਾ ਪਤਾ ਨਹੀਂ ਲੱਗਿਆ ਕਿਹੜੀ ਕਿਸਮ ਦਾ ਪੱਥਰ ਆ ਜਿਹੜੇ ਦੰਦ ਉੱਗਦੇ ਨੇ। ਦੇਖੋ ਉਹਦੀਆਂ ਦਾਤਾਂ ਦੇਖੋ। ਤੇ ਕਈ ਕਹਿਣਗੇ ਆ ਸਾਡੀ ਰਿਸ਼ਤੇਦਾਰੀ 'ਚ ਆ ਕੋਠੀ ਉਹਨਾਂ ਦੀ ਪਾਈ ਹੋਈ ਹੈ ਤੇ ਜੰਡ ਮੂਹਰੇ, ਹੁਣ ਤਾਂ ਉੱਤੋਂ ਸੁੱਕ ਸੁੱਕ ਕੇ ਵੱਢਿਆ ਗਿਆ, ਬਾਲਣ ਖੜਾ। ਕਹਿਣਗੇ ਸਾਨੂੰ ਤਾਂ ਮਿਲਿਆ ਹੀ ਸਾਰਾ ਕੁਝ ਇੱਥੋਂ ਆ। ਉਹ ਭਲਿਓ, ਜਿਹਨੇ ਸਾਰਾ ਕੁਝ ਦਿੱਤਾ ਤੁਸੀਂ ਉਹਦੀ ਸਿਫਤ ਸਲਾਹ ਕਰੋ। ਕਿਉਂ ਸਾਡਾ ਦਿਮਾਗ ਪਤਾ ਨਹੀਂ ਕਿਹੋ ਜਿਹਾ ਹੋਇਆ ਹੋਇਆ ਆ। ਦੇਖੋ ਗੁਰਬਾਣੀ ਕਹਿੰਦੀ ਹੈ ਨਾ, ਤੇਰੇ ਦਾਨੇ ਕੀਮਤ ਨਾ ਪਵੈ, ਤੇਰੀਆਂ ਦਾਤਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ ਜਿਹੜੀਆਂ ਤੂੰ ਦਾਤਾਂ ਦਿੰਨਾ ਅਕਾਲ ਪੁਰਖ ਵਾਹਿਗੁਰੂ ਜੀ। ਤਿਸ ਦਾਤੇ ਕਵਣ ਸੁਮਾਰ, ਬੇਸੁਮਾਰ ਕਿੰਨੀਆਂ ਦਾਤਾਂ ਨੇ, ਅਸੀਂ ਮਾਨਤਾ ਕਿਸੇ ਨੂੰ ਹੋਰ ਨਾ ਦਈਏ ਜੀ। ਅਗਲੀਆਂ ਅਗਲੇ ਬੰਦ ਦੇ ਵਿੱਚ ਇਹ ਆ ਹੁਣ ਵੀ ਸੰਪਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਇਹ ਤਾਂ ਜੀਵ ਆਤਮਾ ਦਾ ਦੇਖੋ ਜੀ, ਉਹ ਸੰਪਤ ਸਾਹਾ ਲਿਖਿਆ ਹੋਇਆ, ਸਾਲ, ਸਮਾਂ, ਟਾਈਮ, ਜਦੋਂ ਜਨਮ ਹੋਣਾ ਤੇ ਜਦੋਂ ਸੰਸਾਰ ਨੂੰ ਛੱਡਣਾ। ਇੱਥੇ ਧਾਰਨਾ ਬਾਹਰੀ ਬਾਹਰੀ ਧਾਰਨਾ ਇਸ ਤਰ੍ਹਾਂ ਹੈ, ਸੰਪਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਜੇ ਹੁਣ ਆਪਾਂ ਪਰਿਵਾਰਕ ਕੋਈ ਉਦਾਹਰਨਾਂ ਲਵਾਂਗੇ ਵੀ ਜਿਵੇਂ ਧੀ ਬੱਚੀ ਦਾ ਵਿਆਹ ਰੱਖਤਾ ਅੱਗੇ, ਹੁਣ ਤਾਂ ਤਾਂ ਪਤਾ ਨਹੀਂ ਮੈਨੂੰ ਵੈਸੇ ਨਹੀਂ, ਹੁਣ ਤਾਂ ਦੂਜਾ ਕੁਛ ਹੀ ਚੱਲਦਾ, ਡੀਜੇ ਚੱਲਦੇ ਨੇ, ਗੀਤ ਚੱਲਦੇ ਨੇ। ਅੱਗੇ ਖੁਸ਼ੀ ਦੇ ਗੀਤ ਗਾਉਂਦੀਆਂ ਹੁੰਦੀਆਂ ਬੀਬੀਆਂ, ਮਹੀਨਾ ਵਿਆਹ 'ਚ ਹੋਣਾ ਤੇ ਪਹਿਲਾਂ ਹੀ ਗੀਤ ਦਾਦੀਆਂ ਨੇ, ਨਾਨੀਆਂ ਨੇ ਪਹਿਲਾਂ ਵੀ ਗਾਉਣੇ ਸ਼ੁਰੂ ਕਰ ਦੇਣੇ, ਜਾਂ ਉਹਦੀਆਂ ਸਹੇਲੀਆਂ ਨੇ। ਜਦੋਂ ਸੰਪਤ ਸਾਹਾ ਲਿਖਿਆ ਗਿਆ, ਉਹਦੇ ਵਿਆਹ ਦਾ ਦਿਨ ਮੁਕੱਰਰ ਕਰਤਾ ਧੀ ਦਾ। ਸੰਪਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਉਹ ਪਹਿਲਾਂ ਮਾਈਏ ਪਾਇਆ ਜਾਂਦਾ ਸੀ, ਉਹ ਮਿਲ ਕੇ ਚਾਚੀਆਂ ਤਾਈਆਂ ਭੈਣਾਂ ਭਰਜਾਈਆਂ ਮਿਲ ਕੇ ਉਹ ਤੇਲ ਚੜ੍ਹਾਉਂਦੀਆਂ ਹੁੰਦੀਆਂ ਸੀ, ਉਹਨੂੰ ਤੇਲ ਲਾਉਣਾ, ਕਈ ਕਈ ਦਿਨ ਲਾਈ ਜਾਂਦੀਆਂ, ਜਿਹਨੂੰ ਮਾਈਏ ਕਹਿੰਦੇ ਪਾਈ ਦਾ ਮਾਈਏ। ਇੱਥੇ ਹੁਣ ਜਿਹੜੇ ਆਪਾਂ ਸਤਸੰਗ ਵਿੱਚ ਬੈਠੇ ਹਾਂ, ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ, ਗੁਰੂ ਦੀ ਸੰਗਤ ਕਰ ਰਹੇ ਹਾਂ, ਇਹ ਸਮਝ ਲਓ ਸਾਹਾ ਲਿਖਿਆ ਹੋਇਆ ਆਪਣਾ ਜਾਣਾ ਇਸ ਸੰਸਾਰ ਨੂੰ ਛੱਡ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚ। ਅਤੇ ਇਹ ਸਾਨੂੰ ਸਮਝ ਲਓ ਜੇ ਅਸੀਂ ਮਾ ਆਪਾਂ ਨਾ ਸਤ ਸੰਗਤ ਕਰਦੇ ਹਾਂ ਗੁਰੂ ਦੀ, ਤਾਂ ਸਮਝ ਲਓ ਮਾਈਏ ਪਏ ਹੋਏ ਹਾਂ ਆਪਾਂ, ਮਾਈਆਂ ਲੱਗੀਆਂ ਹੋਈਆਂ ਐਂ ਕਹਿ ਲਓ, ਠੀਕ ਆ ਜੀ। ਅਤੇ ਇਹਦੇ ਵਿੱਚ ਦੋ ਤੱਥ ਹੁੰਦੇ ਨੇ, ਇੱਕ ਤਾਂ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਖੁਸ਼ੀ, ਜਿਵੇਂ ਧੀ ਬੱਚੀ ਨੂੰ ਆਪਦੇ ਸਹੁਰੇ ਪਰਿਵਾਰ ਵਿੱਚ ਜਾ ਕੇ ਆਪਦੇ ਪਤੀ ਨੂੰ ਮਿਲਣ ਦੀ ਖੁਸ਼ੀ ਆ। ਦੂਜੇ ਪਾਸੇ ਆਪਣਾ ਘਰ ਪਰਿਵਾਰ, ਭੈਣ ਭਾਈ, ਮਾਤਾ ਪਿਤਾ, ਰਿਸ਼ਤੇਦਾਰਾਂ ਨੂੰ ਛੱਡ ਕੇ ਵੀ ਜਾਣਾ ਹੁੰਦਾ। ਇਸੇ ਤਰ੍ਹਾਂ ਹੀ ਇਸ ਜੀਵ ਆਤਮਾ ਨੂੰ ਚੌ, ਇੱਕ ਪਾਸੇ ਤਾਂ ਚਾਅ ਆ ਪ੍ਰਭੂ ਪਰਮਾਤਮਾ ਨੂੰ ਮਿਲਣਾ, ਦੂਜੇ ਪਾਸੇ ਛੱਡ ਕੇ ਸੰਸਾਰ ਨੂੰ ਛੱਡ ਕੇ ਵੀ ਜਾਣਾ। ਇੱਥੇ ਮਹਾਰਾਜ ਸਮਝਾਉਣਾ ਕਰਦੇ ਨੇ, ਧਿਆਨ ਨਾਲ ਪੜ੍ਹ ਸੁਣਿਓ ਜੀ। ਸੰਪਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਜਿਵੇਂ ਧੀ ਬੱਚੀ ਨੂੰ ਮਾਂਜੇ ਪਾ ਕੇ ਤੇਲ ਚੜ੍ਹਾਇਆ ਜਾਂਦਾ, ਉਸ ਤਰ੍ਹਾਂ ਜੇ ਆਪਾਂ ਸਤਸੰਗ ਕਰ ਰਹੇ ਹਾਂ, ਆਪਾਂ ਸਤਸੰਗ ਗੁਰੂ ਦੀ ਕਰ ਰਹੇ ਹਾਂ, ਤਾਂ ਸਮਝ ਲਓ ਮਾਂਜੇ ਪਏ ਹੋਏ ਹਾਂ ਅਸੀਂ। ਥੋੜ੍ਹਾ ਸਮਾਂ ਰਹਿੰਦਾ ਜਾਣ ਵਾਸਤੇ, ਪੇਕਾ ਪਿੰਡ ਛੱਡ ਕੇ ਸਹੁਰੇ ਘਰ ਵਿੱਚ ਜਾਣ ਦਾ ਥੋੜ੍ਹਾ ਸਮਾਂ ਰਹਿੰਦਾ। ਗੁਰਬਾਣੀ ਵਿੱਚ ਪੰਕਤੀ ਆ, ਸਭ ਕੋ ਸਹੁਰੇ ਬੰਝਣਾ ਸਭ ਮੁਕਲਾਵਣ ਹਾਰ। ਇਹ ਜੀਵਾਤਮਾ ਨੇ ਸਾਰਿਆਂ ਨੇ ਇਸ ਸੰਸਾਰ ਪੇਕਾ ਪਿੰਡ ਨੂੰ ਛੱਡ ਕੇ ਸਹੁਰੇ ਪਰਿਵਾਰ ਵਿੱਚ ਜਾਣਾ, ਮੁਕਲਾਵੇ ਜਾਣਾ, ਜਿਹੜੀ ਪੰਕਤੀ ਦਾ ਅਰਥ ਆ, ਸਭ ਮੁਕਲਾਵਣ ਹਾਰ। ਮਹਾਰਾਜ ਕਹਿੰਦੇ ਤੂੰ ਸਤਸੰਗ ਕਰਦੀ ਆ ਜੀਵ ਆਤਮਾ, ਤਾਂ ਤੂੰ ਮਾਂਜੇ ਪਈ ਹੋਈ ਆ, ਤੇਰਾ ਸਮਾਂ ਆਉਣ ਵਾਲਾ ਪ੍ਰਭੂ ਪਰਮਾਤਮਾ ਦੇ ਘਰ ਜਾਣ ਵਾਲਾ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਹੇ ਸਤਸੰਗੀ ਜਨੋ, ਮਿਲ ਕੇ ਅਰਦਾਸ ਬੇਨਤੀ ਕਰੋ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਜਿਵੇਂ ਧੀ ਬੱਚੀ ਦੇ ਵਿਆਹ ਦੇ ਗੀਤ ਗਾਏ ਜਾਂਦੇ ਆ ਨਾ, ਵੀ ਉਹਨੇ ਆਪਣੇ ਪਤੀ ਪਰਮੇਸ਼ਰ ਨੂੰ ਮਿਲਣਾ ਜਾ ਕੇ, ਇਸ ਤਰ੍ਹਾਂ ਜੀਵਾਤਮਾ ਤੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਜਾਣਾ। ਸਤਸੰਗੀ ਜਨ ਜਿੰਨੇ ਆਪਾਂ ਬੈਠੇ ਆ ਗੁਰੂ ਦੀ ਸੰਗਤ ਕਰਨ ਵਾਲੇ, ਮਹਾਰਾਜ ਕਹਿੰਦੇ ਅਰਦਾਸ ਕਰੋ ਇਸ ਜੀਵ ਆਤਮਾ ਦਾ ਮੇਲ ਪਰਮਾਤਮਾ ਨਾਲ ਹੋ ਜੇ।
ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਹੁਣ ਕਾਟ ਜਾਂਦੇ ਨੇ, ਪਹਿਲਾਂ ਉਹ ਪਹੁੰਚੀਆਂ ਜਿਹੀਆਂ ਬੰਨ੍ਹ ਕੇ ਭੇਜਦੇ ਹੁੰਦੇ ਸੀ ਵਿਆਹ ਦਾ, ਜਾਂ ਕੋਈ ਮਤਲਬ ਲਾਗੀ ਜਾਂ ਆਪ ਜਾ ਕੇ ਉਹ ਘਰ ਘਰ ਦੇ ਵਿੱਚ ਸੁਨੇਹਾ ਦੇਣਾ ਰਿਸ਼ਤੇਦਾਰਾਂ ਦੇ ਵਿੱਚ। ਹੁਣ ਕਾਰਡ ਜਾਵੜਦੇ, ਹੁਣ ਤਾਂ ਕਾਰਟਾਂ ਦਾ ਵੀ ਕੰਮ ਮੁੱਕ ਗਿਆ। ਹੁਣ ਟੈਲੀਫੋਨ 'ਤੇ ਇੱਕ ਕਾਰਡ ਦੀ ਫੋਟੋ ਖਿੱਚਦੇ ਆ, ਸਾਰਿਆਂ ਨੂੰ WhatsApp ਕਰ ਦਿੰਦੇ ਆ। ਸਿਸਟਮ ਮੁਤਾਬਕ, ਸਮੇਂ ਮੁਤਾਬਕ ਚੇਂਜ ਹੋ ਗਿਆ, ਸੌਖਾ ਹੋ ਗਿਆ। ਪਹਿਲਾਂ ਗੰਢਾਂ ਜਿਹਨੂੰ ਆਪਾਂ ਕਹਿੰਦੇ ਹੁੰਦੇ ਸੀ, ਮੈਂ ਗੰਢਾਂ ਸੁਣੀਆਂ, ਪਹੁੰਚੇ ਤਾਂ ਮੈਂ ਹੁਣ ਗੁਰਬਾਣੀ ਚੋਂ ਸੁਣੀ ਆ ਜੀ ਗੱਲ। ਪਹਿਲਾਂ ਕਹਿੰਦੇ ਸੀ ਵਿਆਹ ਦੀ ਗੰਢ ਦੇ ਕੇ ਆ ਭਾਈ ਭੈਣ ਨੂੰ, ਮਾਸੀ ਨੂੰ, ਭੂਆ ਨੂੰ। ਘਰ ਘਰ ਸ਼ਰੀਕੇ ਕਬੀਲੇ ਦੇ ਵਿੱਚ ਵੀ ਜਿਵੇਂ ਉਹ ਪਹੁੰਚੇ ਪਹੁੰਚਾਏ ਜਾਂਦੇ ਸੀ। ਪਹੁੰਚੇ ਦਾ ਮਤਲਬ ਸੁਨੇਹਾ ਦੇਣਾ ਵੀ ਭਾਈ ਇਸ ਟਾਈਮ ਧੀ ਦਾ ਪੁੱਤਰ ਦਾ ਵਿਆਹ ਆਨੰਦ ਕਾਰਜ ਆ, ਤੁਸੀਂ ਪਹੁੰਚਣਾ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਘਰ ਘਰ ਇਹੋ ਪਹੁੰਚਾਂ ਸੱਦੜੇ ਨਿਤ ਪਵਨ। ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਵੱਲੋਂ ਸੁਨੇਹੇ ਜਾ ਰਹੇ ਨੇ, ਸੱਦੜੇ ਪੈ ਰਹੇ ਨੇ, ਨਿੱਤ ਸਰੀਰ ਜਾਂਦੇ ਨੇ ਸੰਸਾਰ ਤੋਂ, ਸੱਦੜੇ ਪੈ ਰਹੇ ਨੇ, ਘਰ ਘਰ ਦੇ ਵਿੱਚ ਸੁਨੇਹੇ ਜਾ ਰਹੇ ਨੇ ਵੀ ਆ ਜਾ ਭਾਈ ਤੇਰੀ ਵਾਰੀ ਆ, ਆ ਜਾ, ਆਹ ਟਾਈਮ ਆ। ਜਾਂਦੇ ਆ ਨਾ ਸਰੀਰ ਸੰਸਾਰ ਤੋਂ। ਇਸੇ ਤਰ੍ਹਾਂ ਹੀ ਉਦਾਹਰਨਾ ਦਿੱਤੀ ਆ ਧੀ ਬੱਚੀ ਦੇ ਵਿਆਹ ਦੀ, ਘਰ ਘਰ ਇਹੋ ਪਹੁੰਚਾਂ ਸੱਦੜੇ ਨਿਤ ਪਵਨ। ਤੇ ਹੁਣ ਮਹਾਰਾਜ ਅੱਗੇ ਕੀ ਕਹਿੰਦੇ ਨੇ? ਸੱਦਣ ਹਾਰਾ ਸਿਮਰੀਏ। ਉਸ ਸੱਦਣ ਹਾਰੇ ਨੂੰ ਸਿਮਰ, ਪ੍ਰਭੂ ਪਰਮਾਤਮਾ ਵੱਲੋਂ ਜਿਹਨੂੰ ਜਿਹਨੇ ਤੈਨੂੰ ਸੁਨੇਹਾ ਭੇਜਿਆ, ਉਹਦਾ ਸਿਮਰਨ ਕਰ। ਜਿਵੇਂ ਕਿ ਆਪਾਂ ਜਦੋਂ ਵਿਆਹ ਦਾ ਕਾਰਡ ਆ ਜਾਂਦਾ ਜਾਂ ਗੰਢ ਆ ਜਾਂਦੀ ਹੈ ਜਾਂ ਸਾਨੂੰ ਫੋਨ 'ਤੇ ਸੁਨੇਹਾ ਮਿਲ ਜਾਂਦਾ ਤੇ ਤਿਆਰੀ ਕਰਨੀ ਸ਼ੁਰੂ ਕਰ ਦਿੰਦਾ ਸਾਰਾ ਟੱਬਰ। ਮੁੰਡੇ ਕੁੜੀਆਂ ਜ਼ਿਆਦਾ ਤਿਆਰੀਆਂ ਕਰਦੇ ਨੇ, ਆਹ ਬੂਟ ਲੈਣੇ ਨੇ, ਆਹ ਸ਼ੂਟ ਲੈਣੇ ਨੇ, ਭੂਆ ਦੇ ਮੁੰਡੇ ਦਾ ਵਿਆਹ, ਮਾਸੀ ਦੇ ਮੁੰਡੇ ਦਾ ਵਿਆਹ, ਇਸ ਤਰ੍ਹਾਂ ਤਿਆਰੀਆਂ ਹੁੰਦੀਆਂ ਨਾ। ਤੈਨੂੰ ਵੀ ਸੱਦੜੇ ਦੇ ਭਾਈ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰ। ਜਿਵੇਂ ਉਹਦੇ ਵਿਆਹ ਦੀ ਗੱਲ ਕਰਦੇ ਹਾਂ, ਫਲਾਨੇ ਦਾ ਵਿਆਹ ਜਾਣਾ, ਆਪਾਂ ਪਹਿਲਾਂ ਤਿਆਰੀਆਂ ਕਰ ਲੈਂਦੇ ਹਾਂ। ਹੁਣ ਤੂੰ ਉਸ ਸੱਦਣਹਾਰੇ ਨੂੰ ਸਿਮਰ, ਜਿਹਨੇ ਤੈਨੂੰ ਸੱਦਾ ਭੇਜਿਆ, ਉਹਦਾ ਸਿਮਰਨ ਕਰ, ਜਿਹਦੇ ਚਰਨਾਂ ਵਿੱਚ ਜਾਣਾ ਜੀਵ ਆਤਮਾ ਨੇ। ਸੱਦਣਹਾਰਾ ਸਿਮਰੀਏ ਨਾਨਕ ਸੇ ਦੇਹ ਆਵਨ। ਜਿੱਧਰੋਂ ਸੁਨੇਹਾ ਆਇਆ, ਜਿਹਨੇ ਭੇਜਿਆ, ਜਿਹਨੇ ਤੈਨੂੰ ਸੱਦਣਾ, ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ।
ਹਿਰਦੇ ਘਰ ਵਿੱਚ ਉਹਨੂੰ ਧਿਆ, ਸਤ ਸੰਗਤ ਵਿੱਚ ਆ ਕੇ ਆਨੰਦ ਮਾਣ ਉਸ ਪ੍ਰਭੂ ਪ੍ਰਮਾਤਮਾ ਦਾ। ਜੈ ਘਰਿ ਕੀਰਤਿ ਆਖੀਐ ਕਰਤੇ ਕਾ ਹੋਇ ਵਿਚਾਰੋ। ਜਿਹੜੀ ਸਤ ਸੰਗਤ ਦੇ ਵਿੱਚ ਆਪਾਂ ਹੁਣ ਬੈਠੇ ਹਾਂ, ਗੁਰੂ ਦੀ ਸੰਗਤ ਦੇ ਵਿੱਚ ਪ੍ਰਭੂ ਪ੍ਰਮਾਤਮਾ ਦੀ ਸਿਫਤ ਸਲਾਹ ਹੋ ਰਹੀ ਹੈ ਗੁਰਬਾਣੀ ਰਾਹੀਂ, ਇਹਨੂੰ ਆਪਣੇ ਹਿਰਦੇ ਵਿੱਚ ਪੱਕੀ ਕਰ ਲਾ। ਇਹ ਆਪਦੇ ਹਿਰਦੇ ਵਿੱਚ ਪੱਕਾ ਕਰ ਲਾ ਵੀ ਸੰਸਾਰ ਤੇ ਪ੍ਰਭੂ ਪ੍ਰਮਾਤਮਾ ਨੇ ਭੇਜਿਆ ਹੈ ਤੇ ਉਹਦੇ ਸੱਦੇ ਮੁਤਾਬਕ ਸੰਸਾਰ ਨੂੰ ਛੱਡ ਕੇ ਜਾਣਾ। ਅਗਲਾ ਸ਼ਬਦ ਪੜ੍ਹ ਲੈਂਦੇ ਹਾਂ, ਰਾਗ ਗਉੜੀ ਗੁਆਰੇਰੀ ਮਹੱਲਾ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਵੀ ਰਾਗ ਗਉੜੀ ਦਾ ਸ਼ਬਦ ਹੈ, ਮਹੱਲਾ ਤੀਜਾ ਚੌਪਦਿਆਂ ਦਾ ਸ਼ਬਦ ਹੈ। ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ, ਸਦੀਵੀ ਰਹਿਣ ਵਾਲਾ, ਸੰਸਾਰ ਨੂੰ ਪੈਦਾ ਕਰਕੇ ਸਾਂਭ ਸੰਭਾਲ ਕਰਕੇ ਸਮੇਟਣ ਵਾਲਾ। ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੋਏਗੀ ਇਹ ਦਾਤ ਉਹਦੇ ਨਾਮ ਦੀ। ਮਹਾਰਾਜ ਸਮਝਾਉਣਾ ਕਰਦੇ ਨੇ, ਗੁਰ ਮਿਲੀਏ ਹਰ ਮੇਲਾ ਹੋਈ। ਜੇ ਆਪਾਂ ਆ ਕੇ ਗੁਰੂ ਨੂੰ ਮਿਲਦੇ ਹਾਂ ਨਾ, ਗੁਰੂ ਦੀ ਸੰਗਤ ਕਰਦੇ ਹਾਂ, ਗੁਰੂ ਦੇ ਬਚਨ ਸੁਣਦੇ ਹਾਂ, ਤਾਂ ਹਰੀ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਹੋਏਗਾ। ਮਹਾਰਾਜ ਕਹਿੰਦੇ ਤੇਰਾ ਗੁਰ ਮਿਲੀਏ, ਗੁਰੂ ਨੂੰ ਮਿਲ ਆ ਕੇ ਤੇ ਹਰ ਮੇਲਾ ਹੋਈ, ਹਰੀ ਪ੍ਰਭੂ ਪਰਮਾਤਮਾ ਦੇ ਨਾਲ ਤੇਰਾ ਮੇਲ ਹੋ ਜਾਏਗਾ ਭਾਈ ਜਦੋਂ ਤੂੰ ਗੁਰੂ ਨੂੰ ਮਿਲੇਗਾ। ਇੱਕ ਤਾਂ ਗੁਰੂ ਨੂੰ ਆਪਾਂ ਬਾਹਰ ਹੀ ਦੇਖੋ ਜੀ, ਆਪਾਂ ਆਏ ਆ ਸਾਰੇ ਮੱਥਾ ਟੇਕਿਆ, ਨਮਸਕਾਰ ਕੀਤੀ ਆ ਸਤਿਗੁਰਾਂ ਨੂੰ, ਇੱਕ ਤਾਂ ਬਾਹਰ ਹੀ ਪ੍ਰਤੱਖ ਦਰਸ਼ਨ ਕਰ ਲਿਆ ਆਪਾਂ, ਇੱਕ ਸ਼ਬਦ ਰਾਹੀਂ ਮਿਲਣਾ ਗੁਰੂ ਨੂੰ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਸਰ ਕਰਨਾ, ਇਹ ਆ ਗੁਰੂ ਨੂੰ ਮਿਲਣਾ। ਜੇ ਗੁਰੂ ਦੇ ਕਹਿਣੇ ਮੁਤਾਬਕ ਆ ਤੂੰ, ਤੇਰਾ ਜੀਵਨ ਗੁਰੂ ਦੇ ਕਹਿਣੇ ਮੁਤਾਬਕ ਆ, ਤੂੰ ਗੁਰੂ ਦੇ ਬਚਨ ਮੰਨਦਾ। ਮਹਾਰਾਜ ਕਹਿੰਦੇ ਗੁਰ ਮਿਲੀਏ ਹਰ ਮੇਲਾ ਹੋਈ, ਆਪੇ ਮੇਲ ਮਿਲਾਵੇ ਸੋਈ। ਉਹ ਆਪੇ ਮੇਲ ਮਿਲਾਪ ਕਰਦਾ ਅਕਾਲ ਪੁਰਖ ਵਾਹਿਗੁਰੂ, ਤੇਰੇ ਅੰਦਰ ਦੀ ਬਿਰਤੀ ਨੂੰ ਇਹੋ ਜਿਹੀ ਕਰ ਦਿੰਦਾ, ਨਾਮ ਬਾਣੀ ਨਾਲ ਜੋੜ ਲੈਂਦਾ। ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰਕੇ ਸਾਨੂੰ ਗੁਰੂ ਨਾਲ ਜੋੜਿਆ ਤੇ ਗੁਰੂ ਨੇ ਪ੍ਰਭੂ ਪ੍ਰਮਾਤਮਾ ਦੇ ਨਾਲ ਮੇਲ ਮਿਲਾਪ ਕਰਾ ਦੇਣਾ। ਜਿਵੇਂ ਰਿਸ਼ਤੇ ਦੀ ਗੱਲ ਪਹਿਲਾਂ ਚੱਲੀ ਆ ਵੀ ਰਿਸ਼ਤਾ ਹੋਣ ਦੇ ਵਿੱਚ ਕੋਈ ਨਾ ਕੋਈ ਵਿਚੋਲਾ ਹੁੰਦਾ, ਪਹਿਲਾਂ ਹੁੰਦੇ ਸੀ ਜ਼ਿਆਦਾ, ਹੁਣ ਤਾਂ ਮੇਰੇ ਹਿਸਾਬ ਨਾਲ ਬਹੁਤ ਘੱਟ ਗਏ ਵਿਚੋਲੇ। ਵਿਚੋਲਿਆਂ ਵਾਲਾ ਕੰਮ ਖਤਮ ਹੁੰਦਾ ਜਾ ਰਿਹਾ ਦਿਨ ਬ ਦਿਨ। ਜਿਵੇਂ ਸਾਡੇ ਸਰੀਰਕ ਸੰਬੰਧ ਵਾਹਿਗੁਰੂ ਸਰੀਰ ਦੇ ਰਿਸ਼ਤੇ ਜੋੜਦਾ ਵਿਚੋਲਾ, ਉਸ ਤਰ੍ਹਾਂ ਗੁਰੂ ਸੱਚੇ ਪਾਤਸ਼ਾਹ ਸਾਨੂੰ ਪ੍ਰਭੂ ਪਰਮਾਤਮਾ ਦੇ ਤੇ ਜੀਵ ਆਤਮਾ ਦੇ ਵਿਚਾਲੇ ਵਿਚੋਲਾ ਹੈ ਸਤਿਗੁਰੂ।
ਇਹਨੂੰ ਮਿਲਾਂਗੇ ਪਹਿਲਾਂ ਆਪਾਂ, ਫਿਰ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਾਏਗਾ। ਜਿਵੇਂ ਪਹਿਲਾਂ ਵਿਚੋਲੇ ਨਾਲ ਗੱਲਬਾਤ ਹੁੰਦੀ ਸੀ, ਉਹਨੇ ਧੀ ਵਾਲਿਆਂ ਵੱਲੋਂ ਵੀ ਗੱਲ ਪੁੱਛਣੀ ਦੱਸਣੀ ਤੇ ਪੁੱਤਰ ਵਾਲਿਆਂ ਵੱਲੋਂ ਵੀ, ਤੇ ਉਹਨੇ ਜੋੜ ਮੇਲ ਕਰਾ ਦੇਣਾ, ਰਿਸ਼ਤਾ ਸਿਰੇ ਚੜ੍ਹ ਜਾਣਾ, ਉਹ ਪਤਨੀ ਪਤ ਪਤੀ ਪਤਨੀ ਵਾਲਾ ਰਿਸ਼ਤਾ ਬਣ ਜਾਂਦਾ। ਇਸ ਤਰ੍ਹਾਂ ਹੁਣ ਗੁਰੂ ਨੂੰ ਜੇ ਮਿਲ ਗਏ ਆ ਕੇ ਭਾਈ, ਗੁਰੂ ਨੂੰ, ਗੁਰੂ ਸਾਨੂੰ ਉਸ ਪ੍ਰਭੂ ਪਰਮਾਤਮਾ ਦੇ ਨਾਲ, ਸਾਡਾ ਜੀਵ ਆਤਮਾ ਦਾ ਪਰਮਾਤਮਾ ਦੇ ਨਾਲ ਰਿਸ਼ਤਾ ਜੋੜ ਦੇਗਾ। ਗੁਰ ਮਿਲੀਏ ਹਰ ਮੇਲਾ ਹੋਈ, ਆਪੇ ਮੇਲ ਮਿਲਾਵੇ ਸੋਈ। ਆਪੇ ਹੀ ਕਿਰਪਾ ਕਰਦਾ। ਮੇਰਾ ਪ੍ਰਭ ਸਭ ਵਿਧ ਆਪੇ ਜਾਣੇ। ਉਹ ਪ੍ਰਭੂ ਪਰਮਾਤਮਾ ਸਾਰੀਆਂ ਵਿਧੀਆਂ ਜਾਣਦਾ ਆਪੇ ਹੀ। ਹੁਕਮੇ ਮੇਲੇ ਸ਼ਬਦ ਪਛਾਣੇ। ਗੁਰੂ ਦੇ ਹੁਕਮ, ਉਹ ਹੁਕਮ ਕਰਦਾ ਤਾਂ ਗੁਰੂ ਦੇ ਨਾਲ ਸਾਨੂੰ ਸਾਂਝ ਬਣਦੀ ਆ, ਅਸੀਂ ਗੁਰੂ ਦਾ ਸ਼ਬਦ ਨੂੰ ਪਛਾਣਦੇ ਹਾਂ। ਬਹੁਤ ਸਾਰੇ ਨੇ ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਬਿਰਲਿਆਂ ਬਿਰਲਿਆਂ ਦਾ ਵੀ ਬਹੁਤ ਵੱਡਾ ਸੰਗਤ ਰੂਪੀ ਇਕੱਠ ਬਣ ਜਾਂਦਾ, ਜਿਹੜੇ ਹੁਕਮ ਪਛਾਣਨ ਵਾਲੇ ਨੇ। ਨਹੀਂ ਤਾਂ ਆਪਾਂ ਗੁਰੂ ਦੀ ਗੱਲ ਸੁਣੀ, ਇੱਧਰ ਦੀ ਪਾਈ ਤੇ ਉੱਧਰ ਦੀ ਕੱਢਤੀ, ਕੋਈ ਗੱਲ ਨਹੀਂ ਮੰਨੀ ਗੁਰੂ ਦੀ, ਮੱਥਾ ਟੇਕਣ ਤੇ ਹੀ ਆ। ਆਨੰਦ ਕਾਰਜ ਹੁੰਦੇ ਆ, ਅਰਦਾਸ ਬੇਨਤੀਆਂ ਹੁੰਦੀਆਂ, ਮਹਾਰਾਜ ਰਹਿੰਦੇ ਕਾਰਜ ਗੁਰਮਤਿ ਅਨੁਸਾਰ ਸਵਾਰਿਓ। ਆਨੰਦ ਕਾਰਜ ਤੋਂ ਬਾਅਦ ਦੇਖ ਲਓ ਫਿਰ ਕੀ ਕੁਛ ਹੁੰਦਾ, ਸ਼ਰਾਬਾਂ ਦੀਆਂ ਪੇਟੀਆਂ ਖੁੱਲ੍ਹਦੀਆਂ ਨੇ, ਠੀਕ ਆ ਜੀ, ਭੰਗੜੇ ਪੈਂਦੇ ਨੇ ਗੰਦਿਆਂ ਗੀਤਾਂ 'ਤੇ। ਉਹ ਹੁਣ ਗੁਰਮਤਿ ਅਨੁਸਾਰ ਤਾਂ ਨਹੀਂ ਹੈ ਭਾਈ, ਉਹ ਤਾਂ ਤੇਰੀ ਮਰਜ਼ੀ ਮੁਤਾਬਕ ਆ। ਇੱਥੇ ਤਾਂ ਤੂੰ ਅਰਦਾਸ ਬੇਨਤੀ ਸੁਣ ਲਈ, ਸੁਣਾਤੀ, ਕਰਵਾਤੀ ਭਾਈ ਸਾਹਿਬ ਤੋਂ, ਪਰ ਗਾਂਹ ਵਾਲਾ ਦੇਖ ਕਦਮ ਕੀ ਚੱਕਿਆ ਤੂੰ। ਇਹ ਧਿਆਨ ਰੱਖਣੀ ਆ ਗੱਲ, ਧਿਆਨ 'ਚ ਰੱਖਣੀ ਆ। ਜੇ ਗੁਰੂ ਅੱਗੇ ਅਰਦਾਸ ਕਰੀਏ ਤਾਂ ਗੁਰੂ ਦੇ ਕਹਿਣੇ ਮੁਤਾਬਕ ਕਾਰਜ ਕਰਨ ਦੀ ਕੋਸ਼ਿਸ਼ ਕਰ। ਚਲੋ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਦੋ ਵਿਆਹ ਕੀਤੇ ਆ, ਭਤੀਜੇ ਦਾ ਅਤੇ ਬੇਟੇ ਦਾ। ਜਾਣੀ ਕਿ ਬਹੁਤ ਸਾਰੀ, ਵੈਸੇ ਤਾਂ ਮੈਂ ਤਾਂ ਹੰਡਰਡ ਪਰਸੈਂਟ ਹੀ ਗੁਰਮਤਿ ਅਨੁਸਾਰ ਕਰਨੇ ਚਾਹੁੰਦਾ ਸੀ, ਪਰ ਫਿਰ ਵੀ ਵਿੱਚ ਥੋੜ੍ਹੀ ਬਾਹਲੀ ਊਣਤਾ ਹੀ ਰਹਿ ਜਾਂਦੀ ਆ। ਜਿਵੇਂ ਕਿ ਨਾਨਕੇ ਕਹਿੰਦੇ ਆ ਜੀ ਸਾਡਾ ਤਾਂ ਹੱਕ ਬਣਦਾ ਸੀ ਤਾਂ ਜਾਗੋ ਕਰਨੀ, ਅਸੀਂ ਉਹ ਫਲਾਨਾ ਕਰਨਾ। ਚਲੋ ਫਿਰ ਵੀ ਚਲੋ ਓਨਾ ਕੁ ਨੱਚਣ ਟੱਪਣ ਮਨ ਕਾ ਚਾਅ, ਨੱਚਣ ਕੁੱਦਣ ਮਨ ਕਾ ਚਾਅ, ਚਲੋ ਇਹ ਮੈਂ ਸ਼ਬਦ ਨੂੰ ਮੰਨ ਕੇ ਮੈਂ ਕਿਹਾ ਵੀ ਚੱਲ ਕਰ ਲਓ ਭਾਈ। ਪਰ ਐਂ ਨਹੀਂ ਵੀ ਸ਼ਰਾਬਾਂ ਦੇ ਦੌਰ ਨਹੀਂ ਚਲਾਏ, ਪੇਟੀਆਂ ਨਹੀਂ ਖੋਲ੍ਹੀਆਂ ਸ਼ਰਾਬਾਂ ਦੀਆਂ ਲਿਆ ਲਿਆ ਕੇ। ਪਹਿਲਾਂ ਚੈਲੰਜ ਕਰਤਾ ਸੀ ਵੀ ਭਾਈ ਸਾਡੇ ਤਾਂ ਇਸ ਹਿਸਾਬ ਨਾਲ ਹੁਣ ਅਸੀਂ ਨਹੀਂ ਕਿਸੇ ਨੂੰ ਖਵਾਉਣਾ ਪਿਆਉਣਾ ਕੁਛ, ਆਹ ਸ਼ਰਾਬਾਂ ਕਬਾਬਾਂ ਅਸੀਂ ਨਹੀਂ ਪਿਆਉਣੀਆਂ ਖਵਾਉਣੀਆਂ, ਜਿਹਨੇ ਆਉਣਾ ਆਇਓ, ਨਹੀਂ ਆਉਣਾ ਨਾ ਆਇਓ। ਇਹ ਮਤਲਬ ਗੁਰੂ ਦੇ ਸਿਧਾਂਤ ਮੁਤਾਬਕ ਤੇਰੀ ਤੂੰ ਗੱਲ ਕੀਤੀ ਆ, ਠੀਕ ਹੈ, ਹੋਰ ਵੀ ਕਿਸੇ ਨੂੰ ਸਿੱਖਿਆ ਮਿਲਦੀ, ਪਰ ਮੇਰੇ ਹਿਸਾਬ ਨਾਲ ਨਹੀਂ ਚੱਲਦਾ ਸਾਰੇ ਹੀ। ਗੁਰੂ ਕੋਲੇ ਹੋਰ ਆ, ਘਰ ਜਾ ਕੇ ਅਸੀਂ ਹੋਰ ਆ। ਇਸ ਤਰ੍ਹਾਂ ਨਾ ਕਰਕੇ ਮਹਾਰਾਜ ਕਹਿੰਦੇ ਜੇ ਗੁਰ ਮਿਲੀਏ ਹਰ ਮੇਲਾ ਹੋਈ, ਜੇ ਗੁਰੂ ਨੂੰ ਮਿਲਣਾ ਤਾਂ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਰੱਖਣਾ ਪੈਣਾ ਤੈਨੂੰ। ਆਪੇ ਮੇਲ ਮਿਲਾਵੇ ਸੋਈ, ਫਿਰ ਜੇ ਤੂੰ ਗੁਰੂ ਦੇ ਕਹਿਣੇ ਮੁਤਾਬਕ ਚੱਲੇਗਾ ਤਾਂ ਉਹ ਆਪੇ ਹੀ ਕਿਰਪਾ ਕਰਕੇ ਕਰਾ ਲੈਂਦਾ। ਜਿੱਧਰ ਨੂੰ ਫਿਰ ਤੂੰ ਜਾਣਾ ਚਾਹੁੰਦਾ ਉੱਧਰ ਨੂੰ ਤੋਰੀ ਰੱਖਦਾ ਵੀ ਲੈ ਜਾ ਤੁਰਿਆ ਫਿਰ ਭਾਈ। ਜੇ ਗੁਰੂ ਵੱਲ ਨੂੰ ਆਉਣਾ ਚਾਹੁੰਦਾ ਤਾਂ ਗੁਰੂ ਗਲੇ ਲਾਉਂਦਾ। ਮਹਾਰਾਜ ਕਹਿੰਦੇ ਮੇਰਾ ਪ੍ਰਭ ਸਭ ਬਿਧ ਆਪੇ ਜਾਣੇ, ਹੁਕਮੇ ਮੇਲੇ ਸ਼ਬਦ ਪਛਾਣੇ। ਸ਼ਬਦ ਦੀ ਪਛਾਣ ਜਦੋਂ ਆਉਣ ਲੱਗ ਜਾਂਦੀ ਹੈ ਨਾ, ਫੇਰ ਬੰਦਾ ਉਸ ਰਸਤੇ 'ਤੇ ਤੁਰਨਾ ਸ਼ੁਰੂ ਕਰਦਾ। ਜਿੰਨਾ ਚਿਰ ਸ਼ਬਦ ਦੀ ਪਛਾਣ ਨਹੀਂ ਆਉਂਦੀ ਵੀ ਗੁਰੂ ਕੀ ਕਹਿੰਦੇ ਨੇ ਅਤੇ ਮੈਂ ਕੀ ਕਰ ਰਿਹਾ, ਓਨਾ ਚਿਰ ਨਹੀਂ ਜੀਵਨ ਬਦਲਦਾ। ਸਤਿਗੁਰ ਕੇ ਭਾਏ ਭਰਮ ਭਉ ਜਾਏ। ਜਿਹੜਾ ਸਤਿਗੁਰੂ ਦੇ ਭਾਣੇ ਵਿੱਚ ਰਹਿੰਦਾ, ਉਹਦੇ ਡਰ ਵਿੱਚ ਰਹਿੰਦਾ, ਪ੍ਰਭੂ ਦੇ ਹੁਕਮ ਵਿੱਚ ਰਹਿੰਦਾ ਗੁਰੂ ਦੇ, ਉਹਦੇ ਭਰਮ ਭਰਮ ਤੇ ਭਉ ਸਾਰੇ, ਡਰ ਤੇ ਭੈ ਸਾਰੇ ਦੂਰ ਹੋ ਜਾਂਦੇ ਨੇ। ਫਿਰ ਉਹਨੂੰ ਸੰਸਾਰ ਦੀ ਨਹੀਂ ਕੋਈ ਪਰਵਾਹ ਰਹਿੰਦੀ ਵੀ ਮੇਰੇ ਰਿਸ਼ਤੇਦਾਰ ਨਾ ਗੁੱਸੇ ਹੋ ਜਾਣ ਯਾਰ। ਇਹੀ ਹੋਇਆ ਗੁਰੂ ਦੀ ਕਿਰਪਾ ਸਦਕਾ। ਚਲੋ ਵਿੱਚ ਊਣਤਾਈਆਂ ਤਾਂ ਬਹੁਤ ਸੀ, ਪੂਰਾ ਤਾਂ ਸਤਿਗੁਰੂ ਆਪਣਾ, ਪਰ ਇਹੀ ਹੋਇਆ ਗੁਰੂ ਦੀ ਕਿਰਪਾ ਸਦਕਾ। ਮੈਨੂੰ ਫਿਰ ਡਰ ਨਹੀਂ ਸੀ ਵੀ ਮੇਰੇ ਰਿਸ਼ਤੇਦਾਰ ਗੁੱਸੇ ਹੋ ਜਾਣਗੇ ਤੇ ਜਾਂ ਇਹ ਆਉਣਗੇ ਨਹੀਂ। ਮਨ ਦੇ ਵਿੱਚੋਂ ਡਹਿਲ ਚੱਕਿਆ ਗਿਆ ਨਾ। ਮਹਾਰਾਜ ਕਹਿੰਦੇ ਗੁਰ ਮਿਲਿਐ ਹਰ ਮਨ ਵਸੈ, ਵਾਹਿਗੁਰੂ ਸਤਿਗੁਰ ਕੇ ਭਾਏ ਭਰਮ ਭਉ ਜਾਏ, ਭੈ ਰਾਚੇ ਸੱਚ ਰੰਗ ਸਮਾਏ। ਜਦੋਂ ਪ੍ਰਭੂ ਪਰਮਾਤਮਾ ਦੇ ਪਿਆਰ, ਪ੍ਰਭੂ ਪ੍ਰਭੂ ਪਰਮਾਤਮਾ ਦੇ ਨਾਲ ਤੇਰਾ ਪਿਆਰ ਪੈ ਗਿਆ ਗੁਰਬਾਣੀ ਨਾਲ, ਮਹਾਰਾਜ ਕਹਿੰਦੇ ਫਿਰ ਰੰਗ ਲੱਗੇਗਾ, ਤੂੰ ਗੁਰੂ ਦੇ ਰੰਗ ਵਿੱਚ ਸਮਾ ਜਾਏਗਾ। ਭੈ ਰਾਚੇ, ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਰਚ ਮਿਚ ਗਿਆ, ਸੱਚ ਰੰਗ ਸਮਾਏ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ ਗੁਰ ਮਿਲੀਏ ਹਰ ਮਨ ਵਸੈ ਸੁਭਾਏ। ਗੁਰ ਮਿਲੀਏ ਹਰ ਮਨ ਵਸੇ ਸੁਭਾਏ। ਜਦੋਂ ਗੁਰੂ ਨੂੰ ਮਿਲਾਂਗੇ ਸਹਿ ਸੁਭਾਏ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ ਘਰ ਵਿੱਚ ਵਸ ਜਾਂਦਾ ਹੈ। ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਏ। ਉਹ ਮੇਰਾ ਪ੍ਰਭੂ ਪਰਮਾਤਮਾ ਬਹੁਤ ਵੱਡਾ ਹੈ, ਬਹੁਤ ਵਜਨ ਵਾਲਾ ਹੈ, ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਏ, ਉਹਦਾ ਤੋਲ ਮੇਨ ਹੀ ਨਹੀਂ ਹੈ, ਕੋਈ ਨਾਪ ਤੋਲ ਹੀ ਨਹੀਂ ਹੈ ਉਹਦਾ, ਨਾ ਕੋਈ ਉਹਦੀ ਕੀਮਤ ਪਾਈ ਜਾ ਸਕਦੀ ਹੈ। ਸ਼ਬਦ ਸਲਾਹੇ, ਅੰਤ ਨ ਪਾਰਾਵਾਰ। ਸ਼ਬਦ ਰਾਹੀਂ ਉਹਦੀ ਸਿਫਤ ਸਲਾਹ ਕਰ, ਸ਼ਬਦ ਸਲਾਹੇ ਅੰਤ ਨ ਪਾਰਾਵਾਰ। ਸ਼ਬਦ ਰਾਹੀਂ ਵੀ ਤੇ ਉਹਦੀ ਸਿਫਤ ਸਲਾਹ ਕਰਦਾ, ਉਹਦਾ ਅੰਤ ਪਾਰਾਵਾਰ ਨਹੀਂ ਲੱਭ ਸਕਦਾ। ਐਡਾ ਵੱਡਾ ਹੈ ਅਕਾਲ ਪੁਰਖ ਵਾਹਿਗੁਰੂ। ਮੇਰਾ ਪ੍ਰਭ ਬਖਸ਼ੇ ਬਖਸ਼ਣਹਾਰ। ਮੇਰਾ ਪ੍ਰਭੂ ਪ੍ਰਮਾਤਮਾ ਬਖਸ਼ਦਾ, ਉਹ ਬਖਸ਼ਣਹਾਰ ਹੈ। ਤੇਰੇ ਔਗਣ ਬਖਸ਼ ਕੇ ਤੈਨੂੰ ਨਾਮ ਦੀ ਦਾਤ ਦਿੰਦਾ, ਚਰਨਾਂ ਨਾਲ ਲਾ ਲੈਂਦਾ। ਕਦੋਂ? ਗੁਰ ਮਿਲੀਏ, ਜਦੋਂ ਗੁਰੂ ਨੂੰ ਮਿਲੇਗਾ ਤੂੰ ਭਾਈ। ਗੁਰ ਮਿਲੀਏ ਸਭ ਮਤ ਬੁੱਧ ਹੋਏ। ਤੇਰੀ ਮੱਤ ਤੇ ਬੁੱਧ, ਤੇਰੀ ਬੁੱਧੀ ਸ਼ੁੱਧੀ ਹੋ ਜੂਗੀ। ਤੇਰੀ ਬੁੱਧੀ ਆ ਜਿਹੜੀ ਉਹ ਸ਼ੁੱਧ ਹੋ ਜਾਏਗੀ, ਮੱਤ ਉੱਚੀ ਹੋ ਜਾਏਗੀ। ਮਨ ਨਿਰਮਲ ਬਸੈ ਸੱਚ ਸੋਏ। ਤੇਰਾ ਨਰਮਲ ਮਨ ਤੇਰਾ ਪਵਿੱਤਰ ਹੋ ਜਾਏਗਾ, ਨਿਰਮਲ ਪਵਿੱਤਰ ਹੋ ਜਾਏਗਾ। ਬਸੇ ਸੱਚ ਸੋਏ, ਫਿਰ ਸੱਚ ਬਸੇਗਾ ਤੇਰੇ ਹਿਰਦੇ ਘਰ ਵਿੱਚ। ਸਾਚ ਬਸੀਏ ਸਾਚ ਸਾਚ ਬਸੈ ਸਾਚੀ ਸਭ ਕਾਰ, ਊਤਮ ਕਰਨੀ ਸ਼ਬਦ ਵਿਚਾਰ। ਜਦੋਂ ਤੂੰ ਸ਼ਬਦ ਨੂੰ ਵਿਚਾਰ ਕੇ ਜੀਵਨ ਨੂੰ ਬਸਰ ਕਰੇਗਾ ਨਾ, ਉੱਚੀ ਕਰਨੀ ਆ ਤੇਰੀ। ਉੱਤਮ, ਉੱਤਮ ਮੈਨੇ ਉੱਚੀ, ਸ਼ੁੱਧ ਉੱਤਮ ਕਰਨੀ ਸ਼ਬਦ ਵਿਚਾਰ। ਗੁਰ ਤੇ ਸਾਚੀ ਸੇਵਾ ਹੋਏ, ਗੁਰਮੁਖ ਨਾਮ ਪਛਾਣੇ ਕੋਏ। ਗੁਰੂ ਤੇ ਸੱਚੀ ਸੇਵਾ ਹੋਣੀ ਆ, ਗੁਰੂ ਨੂੰ ਮਿਲ ਕੇ ਗੁਰ ਤੇ ਸਾਚੀ ਸੇਵਾ ਹੋਏ, ਗੁਰਮੁਖ ਨਾਮ ਪਛਾਣੇ ਕੋਏ। ਉਹ ਗੁਰਮੁਖ ਹੋ ਕੇ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਪਛਾਣ ਕਰਦਾ ਜਦੋਂ, ਫਿਰ ਫਿਰ ਜੀਵੇ ਦਾਤਾ ਦੇਵਨਹਾਰ, ਨਾਨਕ ਹਰ ਨਾਮੋ ਲੱਗੇ ਪਿਆਰ। ਮਹਾਰਾਜ ਕਹਿੰਦੇ ਉਹ ਜੀਵੇ ਦਾਤਾ ਦੇਣ ਵਾਲਾ ਦਤਾਰ, ਜੀਵੇ ਦਾਤਾ ਦੇਵਨਹਾਰ, ਨਾਨਕ ਹਰ ਨਾਮੋ ਲੱਗੇ ਪਿਆਰ। ਫਿਰ ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਦੇ ਨਾਲ ਜੀਵ ਦਾ ਪਿਆਰ ਪੈ ਜਾਂਦਾ। ਜਦੋਂ ਪਿਆਰ ਪੈ ਗਿਆ ਤੇ ਫਿਰ ਜੀਵ ਆਤਮਾ ਦਾ ਤੇ ਪ੍ਰਭੂ ਪ੍ਰਮਾਤਮਾ ਦਾ ਮੇਲ ਹੋ ਜਾਂਦਾ ਜੀ। ਤੇ ਇਹੀ ਸਤਿਗੁਰੂ ਸਾਨੂੰ ਸਮਝਾਉਂਦੇ ਨੇ ਵੀ ਆਪਣੇ ਮਨ ਨੂੰ ਸਮਝਾ ਲਾ, ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾ ਭਾਈ, ਤੇਰਾ ਲੋਕ ਪਰਲੋਕ ਸਵਰ ਜਾਏਗਾ।